ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੁਹਾਨੂੰ ਪਤਾ ਮੈਂ ਸ਼ਾਰਟ ਵੀਡੀਓ ਅਪਲੋਡ ਕਰਤੀਆਂ ਸੀਗੀਆਂ ਵੈਸੇ ਤਾਂ ਵੀ ਟ੍ਰਿਮਿੰਗ ਚੱਲੀ ਜਾਂਦੀ ਹੈ ਸਾਰੇ ਪਸ਼ੂਆਂ ਦੀ। ਮੈਨੂੰ ਅੱਜ ਤੀਜਾ ਦਿਨ ਹੈਗਾ, ਅੱਜ ਮੈਂ ਕੰਪਲੀਟ ਕੀਤੀ ਹੈ ਇਹਨਾਂ ਦੀ ਸਾਰਿਆਂ ਦੀ ਟ੍ਰਿਮਿੰਗ। ਝਨਾਬ ਹਜੇ ਵੀ ਥੋੜਾ ਜਿਹਾ ਰਹਿੰਦਾ ਹੈਗਾ, ਮੂਹਰਲੀਆਂ ਲੱਤਾਂ ਜਿਹੀਆਂ ਇਹਦੀਆਂ ਰਹਿ ਗਈਆਂ, ਬੈਟਰੀ ਲੋ ਹੋ ਗਈ ਸੀਗੀ ਉਹਦੀ Trimmer ਦੀ। ਬਾਕੀ ਮੈਂ ਉਹਨੂੰ ਦੱਸਤਾ ਵੀ ਤੁਹਾਨੂੰ ਕਿਹੜੀ ਕੰਪਨੀ ਦਾ ਕਿਵੇਂ ਆ, ਕਿੰਨੇ ਦਾ ਗਾ। 300 ਰੁਪਈਏ ਦਾ BGR company ਦਾ ਹੈਗਾ, 4-5 ਘੰਟੇ ਚੱਲ ਜਾਂਦਾ ਇੱਕ ਵਾਰੀ ਚਾਰਜ ਕਰੇ ਤੋਂ। ਬਾਕੀ ਆ ਵੱਡੀ ਮੱਝ ਬਹੁਤ ਸੋਹਣੀ ਨਿਕਲੀ ਹੈ ਟ੍ਰਿਮ ਕਰਕੇ, ਇਹਦਾ ਬਹੁਤ ਔਖਾ ਸੀ, ਇਹਦੇ ਜੱਤ ਬਹੁਤ ਜ਼ਿਆਦਾ ਸੀਗੀ। ਬਾਕੀ ਇਕੱਲੀ ਆਹ ਰਹਿ ਗਈ ਜਿਹੜੀ ਸੂਣ ਵਾਲੀ ਹੈਗੀ ਨਾ ਆਪਣੀ ਝੋਟੀ, ਇਹਨੂੰ ਨਹੀਂ ਮੈਂ ਕੱਟਿਆ ਜਾਣ ਕੇ। ਮੈਂ ਇਹਦੇ ਮੈਂ ਕਿਹਾ ਜੱਤ ਵੀ ਥੋੜੀ ਜਿਹੀ ਹੌਲੀ ਹੈਗੀ, ਚੱਲ ਜੂ ਇੰਨੀ ਕੁ ਤਾਂ। ਬਾਕੀ ਸਾਰੀਆਂ ਦੀ ਇਹਦੀ ਲੰਬੋ ਦੀ ਵੀ ਕੱਟਤੀ। ਬਾਕੀ ਸਾਰਿਆਂ ਨਾਲ ਸੋਹਣੀ ਆ ਨਿਕਲ ਕੇ ਆਈ ਹੈ, ਇਹਦੀ ਮੈਂ ਫੇਸ ਕੱਟ ਬਹੁਤ ਸੋਹਣਾ ਪਾਇਆ ਹੈਗਾ ਇਹਦੇ ਤੇ। ਇਹ ਖੜੀ ਰਹੀ, ਇਹਨੇ ਉੱਪਰ ਆ ਜਾਣੀ ਮੰਨਿਆ। ਬਾਕੀ ਸਾਰੀਆਂ ਨੇ ਜਦੋਂ ਮੈਂ ਮੂੰਹ ਤੇ ਮੂੰਹ ਵਾਲੇ ਵਾਲ ਕੱਟਦਾ ਸੀ ਥੱਲੋਂ, ਸਾਰੀਆਂ ਭੱਜਦੀਆਂ ਸੀ, ਡਰਦੀਆਂ ਸੀਗੀਆਂ। ਇਹ ਪਈ ਰਹੀ, ਮੈਂ ਵਧੀਆ ਜਿਹਾ ਕੱਟ ਤੇ। ਬਾਕੀ ਗੋਰੀ ਦਾ ਤੁਸੀਂ ਦੱਸਿਓ ਵੀ ਗੋਰੀ ਦੇ ਵਾਲ ਕੱਟਣੇ ਆ ਕਿ ਨਹੀਂ। ਮੈਂ ਗੋਰੀ ਦੇ ਦੱਸ ਦਿੰਦਾ ਥੋੜਾ ਜਿਹਾ Trimmer ਮੈਂ ਫੇਰਿਆ ਕੇ ਦੇਖਿਆ ਸੀਗਾ ਵੀ ਕਿਵੇਂ ਨਿਕਲਦੀ ਹੈਗੀ, ਐਵੇਂ ਨਿਕਲਦੀ ਹੈ ਗੋਰੀ। ਤੁਸੀਂ ਦੱਸਿਓ ਜੇ ਕਹੋਗੇ ਤਾਂ ਕੱਟ ਦਾਂਗੇ, ਨਹੀਂ ਰਹਿਣ ਦਾਂਗੇ। ਐਵੇਂ ਗੋਰੀ ਤਾਂ ਐਂ ਵੀ ਸੋਹਣੀ ਲੱਗਦੀ ਹੈਗੀ। ਬਾਕੀ ਫੀਡ ਫੂਡ ਇਹਦੀ ਚੱਲੀ ਜਾਂਦੀ ਹੈਗੀ, ਦਿਨ ਥੋੜੇ ਰਹਿ ਗਏ, 20-22 ਕੁ ਦਿਨ ਰਹਿ ਗਏ ਇਹਦੇ ਵੀ। ਦੇਖਦੇ ਹਾਂ ਬਾਬੇ ਦੀ ਕਿਰਪਾ ਨਾਲ ਕੀ ਬਣਦਾ। ਤੇ ਬਾਕੀ ਝਨਾਬ ਦੀ ਮਾਂ ਵੀ ਸੋਹਣੀ ਨਿਕਲਿਆ ਜੀ, ਝੋਟੀ ਆਪਣੀ ਮੋਟੋ ਵਾਲ ਕੱਟ ਕੇ। ਅੱਜ ਮੈਂ ਸਾਰੀਆਂ ਇਹ 25 ਕੁ ਮਿੰਟਾਂ 'ਚ ਨਮਾਤੀਆਂ, ਕਿਉਂ ਲਿਬੜੀਆਂ ਸੀ, ਜਿੰਨਾ ਗੋਹਾ ਲੱਗਿਆ ਸੀ ਉਹ ਪ੍ਰੈਸ਼ਰ ਨਾਲ ਹੀ ਲਹਿ ਗਿਆ। ਨਹੀਂ ਅੱਗੇ ਵਾਲਾਂ 'ਚ ਜੰਮ ਜਾਂਦਾ, ਵਾਲ ਗਿੱਲੇ ਨਹੀਂ ਹੁੰਦੇ ਸੀ, ਵਾਲ ਬੁਰਸ਼ ਮਾਰੀ ਜਾਂਦੇ ਸੀਗੇ, ਮਸਾਂ ਲੋਟ ਆਉਂਦਾ ਸੀਗਾ ਕੰਮ। ਬਾਕੀ ਆ ਹੁਣ ਮੈਂ ਫਰਸ਼ ਫੁਰਸ਼ ਧੋਣ ਵਾਲਾ ਅੰਦਰੋਂ, ਹੁਣ ਰਾਤ ਨੂੰ ਬਾਹਰੇ ਬੰਨ੍ਹਦੇ ਹੁੰਦੇ ਆਂਗੇ, ਹਜੇ ਪੱਖਾ ਨਹੀਂ ਲਾਉਂਦੇ, ਦਿਨੇ ਪੱਖੇ ਚੱਲੀ ਜਾਂਦੇ ਹੁੰਦੇ ਹੈਗੇ। ਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਬਈ ਟ੍ਰਿਮਿੰਗ ਦੇ ਪਤਾ ਕੀ ਫਾਇਦੇ ਨੇ ਗਰਮੀਆਂ ਦੇ ਵਿੱਚ, ਨਮਾਉਣ ਧੋਣ ਦਾ ਫਾਇਦਾ ਗਾ ਤੇ ਪਾਣੀ ਬਹੁਤ ਬਚਦਾ ਗਾ ਇਹ ਵਾਲ ਕੱਟਿਆਂ ਦਾ। ਬਾਕੀ ਜਿਹੜਾ ਮੇਨ ਡਿਸਐਡਵਾਂਟੇਜ ਹੈ ਇਹਦਾ, ਉਹ ਐ ਮੱਖੀ ਮੱਛਰ ਤੋਂ। ਸਰੇਆਮ ਮੱਖੀ ਮੱਛਰ ਦੰਦੀ ਵੱਢਣ ਲੱਗ ਜਾਂਦਾ ਪਸ਼ੂ ਦੇ, ਫਿਰ ਪਸ਼ੂ ਔਖ ਮੰਨਦਾ ਹੈਗਾ ਗਰਮੀ ਦੇ ਵਿੱਚ। ਜੇ ਜੱਤ ਜੀ ਹੋਵੇ ਫਿਰ ਮੱਛਰ ਮੱਖੀ ਘੱਟ ਤੰਗ ਕਰਦੀ ਹੈ ਪਸ਼ੂ ਨੂੰ। ਪਰ ਐਂ ਆਪਣੇ ਮਾੜਾ ਜਿਹਾ ਪ੍ਰਬੰਧ ਵਧੀਆ ਕਰਿਆ ਹੋਇਆ, ਚੱਲ ਮੱਖੀ ਮੱਛਰ ਤੋਂ ਪੱਖੇ ਪੁੱਖੇ ਵਧੀਆ ਛੱਡ ਦਾਂਗੇ। ਦੇਖਦੇ ਹਾਂ ਬਾਬੇ ਦੀ ਕਿਰਪਾ ਨਾਲ ਐਤਕੀ ਕਿਵੇਂ ਲੰਘਦੀਆਂ ਨੇ ਗਰਮੀਆਂ। ਤੁਸੀਂ ਦੱਸਿਓ ਬਈ ਤੁਹਾਡੇ ਜਾਨਵਰਾਂ ਦਾ ਕੀ ਹਾਲ ਆ, ਤੁਹਾਡਾ ਟੱਬਰ ਦਾ ਕੀ ਹਾਲ ਆ। ਝਨਾਬ ਦੋਨੇ ਪਾਸਿਓਂ ਰਹਿ ਗਿਆ, ਦੇਖਦਾਂਗਾ। ਝਨਾਬ ਦੀਆਂ ਅੱਖਾਂ ਬਹੁਤ ਸੋਹਣੀਆਂ ਨਿਕਲੀਆਂ। ਝਨਾਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਬਾਈ, ਆਪਦੀ ਟਿੱਪਣੀ ਕੋਈ ਕਰਿਆ ਕਰੋ ਕਮੈਂਟ ਦੇ ਵਿੱਚ, ਰਾਏ ਜ਼ਰੂਰ ਦਿਆ ਕਰੋ ਕੋਈ ਨਾ ਕੋਈ, ਜਿੰਨਾ ਕੁ ਤੁਹਾਨੂੰ ਨੌਲੇਜ ਆ ਉਹ ਜ਼ਰੂਰ ਸ਼ੇਅਰ ਕਰਿਆ ਕਰੋ। ਬਾਕੀ ਆਪਣੀ ਗਾਂ ਉਹ ਖੜੀ ਹੈ, ਉਹਨੂੰ ਮਸਟਾਈਟਸ ਜੀ ਹੋ ਗਈ, ਇਨਫੈਕਸ਼ਨ ਜੀ। ਸ਼ਾਰਟ ਵੀਡੀਓ ਤੁਸੀਂ ਦੇਖੀ ਹੋਣੀ, ਦੁੱਧ ਜਿਵੇਂ ਰਬੜ ਦਾ ਦੁੱਧ ਆਉਂਦਾ ਇਦਾਂ ਆਉਣ ਲੱਗ ਗਿਆ ਸੀਗਾ। ਅੱਜ ਠੀਕ ਹੈ, ਮੈਂ ਮਿੱਠਾ ਸੋਡਾ ਪਾਇਆ ਸੀਗਾ। ਬਾਕੀ ਨਿੰਬੂ ਨੂੰਬੂ ਅੱਜ ਲਿਆਂਦੇ ਨੇਗੇ, ਅੱਜ ਕੱਟ ਕੇ ਪਾਵਾਂਗੇ ਇਹਨਾਂ ਨੂੰ ਸਾਰਿਆਂ ਨੂੰ। ਬਾਕੀ ਐਂ ਟ੍ਰਿਮ ਕਰਕੇ ਸਾਰੇ ਪਸ਼ੂ ਬਹੁਤ ਸੋਹਣੇ ਸੋਹਣੇ ਲੱਗਣ ਲੱਗ ਗਏ, ਪਤਾ ਨਹੀਂ ਕਿਉਂ। ਇਹਦੀ ਵੀ ਮੇਰੀ ਝਾਕ ਜੀ ਹੈਗੀ ਆ ਵੀ ਮੈਂ ਕੱਟਦੇ ਨੇ, ਮਾਂਗਰ ਮਾਂਗਰ ਹੀ ਤੁਰਿਆ ਫਿਰਨਾ ਮੇਰੇ, ਜਿੱਧਰ ਮੈਂ ਜਾਊਂਗਾ ਉੱਧਰ ਹੀ ਆਊ ਵੀ ਮੇਰੇ ਸਿਰ 'ਚ ਖੁਰਕ ਕਰ। ਤੇ ਕਹੇ ਜੀ ਵੇਲੇ ਰੋਟੀਆਂ ਦਾ ਟਾਈਮ ਆ, ਰੋਟੀਆਂ ਖਵਾਉਣੀਆਂ ਹੁੰਦੀਆਂ ਨੇ ਸਾਰੀਆਂ ਨੂੰ ਇੱਕ ਇੱਕ ਦੋ ਦੋ, ਤੇ ਤਾਂ ਕਰਕੇ ਝਾਕ ਜੀ ਰੋਟੀਆਂ ਦੀ ਵੀ ਕਰਦੀ ਹੈਗੀ।
ਹੁਣ ਛਕਾਉਣੇ ਆ ਇੱਕ ਇੱਕ ਪ੍ਰਸ਼ਾਦਾ ਇਹਨਾਂ ਨੂੰ ਤੇ ਪਾਣੀ ਪੂਣੀ ਪੀ ਲਿਆ ਇਹਨਾਂ ਨੇ ਇੱਕ ਵਾਰੀ, ਹੁਣ ਬੰਨੂਗਾ। ਤੇ ਧੰਨਵਾਦ ਇੱਥੇ ਤੱਕ ਵੀਡੀਓ ਦੇਖਣ ਵਾਸਤੇ। ਤੁਸੀਂ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਜੇ ਤੁਸੀਂ ਨਵੇਂ ਹੋ। ਧੰਨਵਾਦ।